ਸਾਡਾ ਬੇਟਾ ਸੀ, ਭਤੀਜਾ ਸੀ, ਕੱਲਾ ਕੱਲਾ ਸਾਡਾ ਸੀ।
ਕੀ ਨਾਂ ਹੈ?
ਜੌਨ ਜੌਨ ਸੀ, ਉਹਦਾ ਐਕਸੀਡੈਂਟ ਹੋ ਗਿਆ ਤੇ ਮਤਲਬ ਇਹ ਸਾਡੇ ਤੋਂ ਸਹਾਰਿਆ ਨਹੀਂ ਗਿਆ ਤੇ ਜਿਹਦੇ ਨਾਲ ਸਾਨੂੰ ਲਾਸ਼ ਮਿਲੀ ਇਹਦੀ ਤੇ ਸਾਡੇ ਨਾਲ ਬਹੁਤ ਧੱਕਾ ਹੋਇਆ।
ਮੇਰਾ ਨਾਮ ਵਾਰਿਸ ਆ ਤੇ ਮੇਰਾ ਯਾਰ ਦੋਸਤ ਯੂਨਸ। ਬਹੁਤ ਹੀ ਦੁਖਦਾਈ ਘਟਨਾ ਹੋਈ ਹੈ ਕਿ ਉਹਦੇ ਬੇਟੇ ਦਾ ਤੇ ਇੱਕ ਜੌਨ ਆ, ਦੋ ਨੰਬਰ ਵਾਰਡ ਤੋਂ ਰਿੰਕੂ ਦਾ ਬੇਟਾ, ਦੋਵਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਤੇ ਬਹੁਤ ਹੀ ਦੁਖਦਾਈ ਖਬਰ ਆ। ਪਰਿਵਾਰ ਦੇ ਵਿੱਚ ਰਿੰਕੂ ਦੀਆਂ ਵੀ ਦੋ ਬੇਟੀਆਂ ਸੀ ਤੇ ਇੱਕ ਬੇਟਾ ਸੀ, ਯੂਨਸ ਦੀਆਂ ਵੀ ਦੋ ਬੇਟੀਆਂ ਤੇ ਇੱਕ ਬੇਟਾ ਸੀ। ਤੇ ਇਕੱਲੇ ਇਕੱਲੇ ਸੀ ਦੋਵੇਂ ਹੀ ਤੇ ਦੋਵਾਂ ਦੀ ਬਹੁਤ ਦੋਸਤ ਸੀ ਤੇ ਹਾਦਸੇ ਦੇ ਵਿੱਚ ਬਹੁਤ ਭਿਆਨਕ ਮੌਤ ਹੋਈ ਹੈ।
ਕੱਲੇ ਕੱਲੇ ਦੋਸਤ ਸੀ।
ਬਹੁਤ ਦੁੱਖ ਦੀ ਖਬਰ ਆ। ਥੋੜੀ ਦੇਰ ਹੋਈ ਸੀ ਯੂਨਸ ਨੂੰ ਵੀ ਦੁਬਈ ਵਿੱਚ ਕੰਮ ਕਰਦਿਆਂ ਤੇ ਵਾਪਸ ਆਉਣਾ ਪਿਆ ਅੱਠ ਮਹੀਨਿਆਂ ਬਾਅਦ ਹੀ।
ਦੁਖਦਾਈ ਘਟਨਾ ਹੈ। ਦੋਨੇ ਬੱਚੇ ਜਿਹੜੇ ਸੀਗੇ ਜੀ, ਜਵਾਨੀ ਦੇ ਦਹਿਲੀਜ਼ ਤੇ ਪੈਰ ਰੱਖਿਆ ਸੀਗਾ ਔਰ ਦੋਵੇਂ ਤਿਆਰੀਆਂ ਕਰ ਰਹੇ ਸੀ ਆਪਣੀ ਅਗਲੀ ਸਟੱਡੀ ਵਾਸਤੇ, ਆਪਣੇ ਕੈਰੀਅਰ ਵਾਸਤੇ, ਕਿ ਅਚਾਨਕ ਇਹੋ ਜਿਹਾ ਭਾਣਾ ਵਾਪਰਿਆ। ਦੋਨਾਂ ਦੇ ਪਰਿਵਾਰ ਬਹੁਤ ਨਹਾਇਤ ਸ਼ਰੀਫ ਤੇ ਬਹੁਤ ਚੰਗੇ ਇਨਸਾਨ। ਉਹ ਦੋਨਾਂ ਬੱਚਿਆਂ ਦੀ ਦੋ ਭੈਣਾਂ ਨੇ, ਦੋ ਦੋ ਦੋਵਾਂ ਦੀਆਂ ਭੈਣਾਂ, ਦੋਵੇਂ ਬੱਚੇ ਜਿਹੜੇ ਬੜੇ ਨੇਕ ਸੀਗੇ। ਇਹ ਘਟਨਾ ਨੂੰ ਭੁਲਾਇਆ ਨਹੀਂ ਜਾ ਸਕਦਾ, ਲੇਕਿਨ ਉਹੀ ਹੈ ਕਿ ਪਰਮਾਤਮਾ ਦਾ ਜੋ ਵੀ ਪਲਾਨ ਹੈ, ਉਹਦੇ ਅੱਗੇ ਇਨਸਾਨ ਹਮੇਸ਼ਾ ਝੁਕਦਾ।